ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਜੋ ਗਹਿਣੇ ਬਹੁਤ ਹੀ ਸੁੰਦਰ ਸ਼ੋਭਾ ਵਾਲੇ ਸਨ, ਜਿਨ੍ਹਾਂ ਦੇ ਵਿੱਚ ਹੀਰਿਆਂ ਦੇ ਜੋਤੀ ਬਹੁਤ ਚਮਕ ਵਾਲੀ ਸੀ, ਉਹ ਸਾਰੇ ਗਹਿਣੇ ਜਾਬੂ ਨੰਦ ਦੇ ਸੋਨੇ ਦੀ ਜੜਤ ਦੇ ਵਿੱਚ ਜੜੇ ਹੋਏ ਸਨ, ਜਿਨ੍ਹਾਂ ਦੇ ਪਾਉਣ ਨਾਲ ਸਮੁੱਚੀ ਸ਼ੋਭਾ ਪ੍ਰਗਟ ਹੁੰਦੀ ਸੀ। ਗੁਰੂ ਜੀ ਦੇ ਸਿਰ ਉੱਪਰ ਛਤਰ ਝੁੱਲ ਰਿਹਾ ਸੀ। ਚੌਰ ਸੁੰਦਰ ਤਰੀਕੇ ਨਾਲ ਇਵੇਂ ਇੱਧਰ ਉੱਧਰ ਚੱਲਦਾ ਝੁਲਦਾ, ਜਿਵੇਂ ਇੰਦਰ ਇੰਦਰਾਣੀ ਨੂੰ ਵਿਆਹੁਣ ਵਾਸਤੇ ਆਪਣੇ ਤਨ ਨੂੰ ਸ਼ਿੰਗਾਰ ਕੇ ਵੱਡੀ ਸ਼ੋਭਾ ਪਾ ਰਿਹਾ ਹੋਵੇ। ਆਪਣੇ ਚੰਦ ਵਰਗੇ ਸੁਪੁੱਤਰ ਨੂੰ ਵੇਖ ਕੇ ਮਾਤਾ ਗੁਜਰੀ ਜੀ ਨੇ ਮਨ ਦੇ ਵਿੱਚ ਵੱਡਾ ਆਨੰਦ ਪੈਦਾ ਹੋ ਗਿਆ। ਉੱਥੇ ਗੋਰੇ ਸਰੀਰ ਵਾਲੀਆਂ, ਮਹੀਨ ਵਸਤਰਾਂ ਵਾਲੀਆਂ ਅਤੇ ਬਹੁਤ ਗਹਿਣਿਆਂ ਵਾਲੀਆਂ ਜਵਾਨ ਇਸਤਰੀਆਂ ਮਾਨੋ ਸੋਨੇ ਨਾਲ ਮੜ੍ਹੀਆਂ ਹੋਈਆਂ ਸਨ। ਉਹ ਵਾਰ-ਵਾਰ ਬਹੁਤ ਗੀਤ ਗਾਉਂਦੀਆਂ, ਜਿਨ੍ਹਾਂ ਦੇ ਕੰਠ ਕੋਇਲ ਵਰਗੇ ਸਨ ਅਤੇ ਹਿਰਦੇ ਬਹੁਤ ਖੁਸ਼ ਸਨ। ਉਹ ਗੁਰੂ ਜੀ ਦੇ ਸਰੂਪ ਨੂੰ ਵੇਖ ਕੇ ਬਿਲਹਾਰੇ ਜਾ ਰਹੀਆਂ ਸਨ। ਗੁਰੂ ਜੀ ਦੀ ਬੇਮਿਸਾਲ ਸੁੰਦਰਤਾ ਨੂੰ ਵੇਖ ਕੇ ਉਹਨਾਂ ਦੇ ਹਿਰਦੇ ਉਤਸ਼ਾਹਿਤ ਹੋ ਰਹੇ ਸਨ। ਗੁਰੂ ਜੀ ਕੁੱਲ ਦੀਆਂ ਰੀਤਾਂ ਕਰਕੇ ਬਾਹਰ ਆਏ ਤਾਂ ਉਹ ਦਰਵਾਜ਼ੇ ਵਿੱਚ ਖੜ੍ਹੇ ਹੋਏ ਸੁੰਦਰ ਸ਼ੋਭ ਰਹੇ ਸਨ। ਉਸ ਵੇਲੇ ਵੱਡੇ ਨਗਾਰੇ ਉੱਤੇ ਡਗਾ ਲਗਾਇਆ ਤਾਂ ਧੋਸੇ ਦੀ ਚਮਕ ਪੈਦਾ ਹੋਈ। ਡਫਲੀਆਂ, ਛੋਟੇ ਢੋਲਾਂ ਅਤੇ ਵੱਡੇ ਢੋਲਾਂ ਦੀ ਆਵਾਜ਼ ਵੀ ਬਹੁਤ ਉੱਚੀ ਉੱਭਰੀ। ਤੁਰਰੀਆਂ, ਸ਼ਹਿਨਾਈਆਂ ਅਤੇ ਛੈਣੇ ਵੱਜਣ ਲੱਗੇ। ਬਹੁਤ ਸਾਰੇ ਢੋਲਾਂ ਅਤੇ ਬੰਸਰੀਆਂ ਦੀ ਆਵਾਜ਼ ਵੀ ਉੱਚੀ ਉੱਠ ਪਈ। ਵੱਡਾ ਨਗਾਰਾ ਵੱਜਦਾ ਹੋਇਆ ਸਭ ਤੋਂ ਅੱਗੇ ਜਾ ਰਿਹਾ ਸੀ। ਕੁਝ ਵੀ ਕਹੀ, ਕੋਈ ਵੀ ਗੱਲ ਕਿਸੇ ਦੇ ਕੰਨੀਂ ਨਹੀਂ ਸੀ ਪੈ ਰਹੀ। ਗੁਰੂ ਜੀ ਦੇ ਪਿੱਛੇ-ਪਿੱਛੇ ਇਸਤਰੀਆਂ ਗਾਉਂਦੀਆਂ ਹੋਈਆਂ ਜਾ ਰਹੀਆਂ ਸਨ। ਉਹਨਾਂ ਦੀਆਂ ਵੱਡੀਆਂ ਅੱਖਾਂ ਤਿੱਖੀਆਂ ਅਤੇ ਮਟਕਣ ਵਾਲੀਆਂ ਸਨ। ਉਹ ਬਰਾਤ ਨੂੰ ਚੜ੍ਹਾਉਣ ਲਈ ਨਾਲ ਚੱਲ ਰਹੀਆਂ ਸਨ। ਉਹਨਾਂ ਦੇ ਸਰੀਰ ਉੱਤੇ ਪਹਿਨੇ ਬਹੁਤ ਸਾਰੇ ਗਹਿਣੇ ਛਣਕ ਰਹੇ ਸਨ। ਉਹਨਾਂ ਦੇ ਉੱਪਰ ਬਹੁਤ ਰੰਗਾਂ ਦੀਆਂ ਪੱਲਿਆਂ ਵਾਲੀਆਂ ਚੁੰਨੀਆਂ ਸਨ। ਕਈ ਜ਼ਰੀ ਵਾਲੀਆਂ ਸਨ ਅਤੇ ਕਈਆਂ ਦੇ ਕਿਨਾਰੇ ਤੇ ਗੋਟਾ ਲੱਗਿਆ ਹੋਇਆ ਸੀ। ਹੌਲੀ-ਹੌਲੀ ਮੁਸਕਰਾਉਂਦਿਆਂ ਦੇ ਦੰਦ ਵਿਖਾਈ ਦਿੰਦੇ। ਉਹਨਾਂ ਦੀਆਂ ਲਾਲ ਬੁੱਲ੍ਹੀਆਂ ਵਿਚਕਾਰ ਦੰਦ ਇਸ ਤਰ੍ਹਾਂ ਸ਼ੋਭ ਰਹੇ ਸਨ, ਜਿਵੇਂ ਗੁੱਲੀਆਂ ਦੇ ਡੱਬੇ ਦੀ ਲਾਲ ਰੰਗ ਵਾਲੀ ਸ਼ੋਭਾ ਬਣੀ ਹੋਵੇ ਅਤੇ ਵਿੱਚੋਂ ਵਿੱਚ ਬਿਜਲੀ ਗੱਡੀ ਹੋਵੇ। ਵਾਹਿਗੁਰੂ। ਬਾਕੀ ਕੱਲ੍ਹ ਨੂੰ ਸਰਵਣ ਕਰਾਂਗੇ ਜੀ।